ਉਹ ਜਰਾ ਸੋਚਿਓ ਵਿਚਾਰਿਓ ਕੀ ਕਹਿਣ ਲੱਗਾ ਮੈਂ, ਬੜਾ ਵੱਡਾ ਏ ਡਿਸੀਜਨ ਜੋ ਲੈਣ ਲੱਗਾ ਮੈਂ। ਇੱਥੇ ਬੋਲਦਾ ਜੋ ਸੱਚ ਉਹਦੇ ਵੈਰੀ ਹੁੰਦੇ ਲੱਖ, ਬਸ ਉਹਨਾਂ ਹੀ ਰਾਹਾਂ ਦੇ ਉੱਤੇ ਪੈਣ ਲੱਗਾ।
ਅਸੀਂ ਕਿਸੇ ਨੂੰ ਕੀ ਕਹਿਣਾ, ਚਾਪਲੂਸੀਆਂ ਜੋ ਕਰਦੇ ਆ ਤਾਂ ਹੀ ਪੈਂਦਾ ਸਿਰਾਂ ਸਾਨੂੰ ਆਟਿਆਂ ਦਾਲਾਂ ਦੇ ਉੱਤੇ ਰੱਖਿਆ ਹੋਇਆ ਪਟਿਆ ਹੋਇਆ ਏ।
ਨਾਲ ਸਾਨੂੰ ਵੋਟਾਂ ਲੈ ਕੇ ਸਾਡੇ ਕੋਲੋਂ ਪਾਸਾ ਵੱਟਿਆ ਹੋਇਆ ਏ, ਇੱਥੇ ਆਪਣਾ ਹੀ ਆਪਣੇ ਤੋਂ
ਬਸ ਕਿਉਂਕਿ ਇਹ 'ਚ ਮੈਂ ਸਟਾਈਲ ਨਹੀਂ ਮਾਰਨਾ।
ਧੀ ਰਾਣੀਏ ਪੰਜਾਬ ਦੀ ਤੂੰ ਇੱਜ਼ਤ ਬਚਾ ਲੈ, ਸ਼ੌਕ ਛੱਡ ਪੂਰੇ ਤੈਨੂੰ ਕੱਪੜੇ ਤਾਂ ਪਾ ਲੈ।
ਦਿਖਾਈ ਮੈਨੂੰ ਹੁਣ।
ਜਿਹਦੀ ਚੱਲਦੀ ਨਾ ਮੂਵੀ ਅੱਜ
ਓਹੋ, ਚੇਤਾ ਭੁੱਲ ਗਿਆ ਲਿਰਿਕਸ ਦਾ।
ਜਿਹਦੀ ਚੱਲਦੀ ਨਾ ਮੂਵੀ ਅੱਜ ਜ਼ਬਾਨ ਬੜੀ ਚੱਲਦੀ, ਆਏ ਦਿਨ ਨੈਟ ਉੱਤੇ ਭੌਂਕਣੋਂ ਨਾ ਟਲਦੀ। ਬੋਲਦੀ ਆ ਮਾੜਾ ਸਾਡੇ ਸੀਨੇ ਅੱਗ ਬਲਦੀ, ਤੂੰ ਬੋਲਦੀ ਏ ਗੱਲਾਂ ਨੂੰ ਤੂੰ ਕਰਕੇ ਗੁਲਾਬੀ। ਮੈਂ ਕਿਹਾ ਬਚ ਜਾਣੀ ਤੇਰੇ ਉੱਤੇ ਔਖੇ ਆ ਪੰਜਾਬੀ। ਚੁੱਪ ਕਰ ਜਾ ਦਿਮਾਗ ਨੂੰ ਤੂੰ ਰੱਖ ਥੋੜਾ ਠੰਡਾ, ਸਿੰਘਾਂ ਨਾਲ ਵੈਰ ਕਹਿੰਦੇ ਹੁੰਦਾ ਨਹੀਂ ਉਹ ਚੰਗਾ। ਸਿੰਘਾਂ ਨਾਲ ਵੈਰ ਕਹਿੰਦੇ ਹੁੰਦਾ ਨਹੀਂ ਉਹ ਚੰਗਾ। ਮੈਂ ਕਿਹਾ ਸਿੰਘਾਂ ਨਾਲ ਵੈਰ ਕਹਿੰਦੇ ਹੁੰਦਾ ਨਹੀਂ ਉਹ ਚੰਗਾ। ਪੇਜੋਚੱਕ ਵਾਲਾ ਡੈਨੀ ਗੱਲਾਂ ਲਿਖਦਾ ਏ ਖਰੀਆਂ, ਬੇਈਮਾਨ ਬੰਦਿਆਂ ਤੋਂ ਇਹ ਜਾਣੀਆਂ ਨਹੀਂ ਜਰੀਆਂ। ਰੱਬ ਆਪ ਹੀ ਬਣਾਉਂਦਾ ਜਿਹਦੀ ਨੀਤ ਹੋਵੇ ਸਾਫ਼, ਜਿਹਨੂੰ ਸੁੱਟਦੇ ਆ ਲੋਕੀ ਉਹਨੂੰ ਚੱਕ ਦਿੰਦਾ ਆਪ। ਜਿਹਨੂੰ ਸੁੱਟਦੇ ਆ ਲੋਕੀ ਉਹਨੂੰ ਚੱਕ ਦਿੰਦਾ ਆਪ।